NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ ਹੈ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਦੇ ਵੱਲੋਂ ਸਮਾਜ ਦੇ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਪਾਸੋਂ ਦੋ ਪਿਸਟਲ ਅਤੇ ਪੰਜ ਰੋਂਦ ਬਰਾਮਦ ਕੀਤੇ ਹਨ। ਇਹ ਜਾਣਕਾਰੀ ਅੱਜ ਪ੍ਰੈਸ ਬੈਠਕ ਦੇ ਦੌਰਾਨ ਐਸਪੀ ਸ਼੍ਰੀ ਵਾਹੀਆ ਜੀ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਤੁਸੀਂ ਦੇਖ ਰਹੇ ਹੋ NawanShahr Sargarmiyan ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਸਾਨੂੰ ਸ਼ਹੀਦ ਭਗਤ ਸਿੰਘ ਨਗਰ ਸੀਆਈਏ ਦੀ ਟੀਮ ਨੂੰ ਇਨਪੁਟ ਆਈਆਂ ਸੀ ਵੀ ਤਿੰਨ ਬੰਦੇ ਹੈਗੇ ਆ ਜਿਹੜੇ ਕਿ ਵੱਖ-ਵੱਖ ਮੁਕੱਦਮਿਆਂ 'ਚ ਭਗੌੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਏ 'ਚ, ਉੱਥੇ ਕਿਸੇ ਬੰਦੇ ਨੂੰ ਟਾਰਗੇਟ ਕਰਨ ਅੱਜ ਕਰਨਗੇ ਇਹ ਜਣੇ। ਉਹਦੇ ਸੰਬੰਧ ਵਿੱਚ ਇਮੀਡੀਏਟਲੀ ਸਾਡੇ ਡੀਐਸਪੀ ਸਾਹਿਬ, ਐਸਐਚਓ ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ। ਉਹਦੇ ਵਿੱਚ ਅਸੀਂ ਐਫ I R number ਦੋ ਸੌ ਛੇ ਸਦਰ ਨਵੇਂ ਸ਼ਹਿਰ ਐਫ I R ਦਰਜ ਕੀਤੀ ਆਰਮਸ ਐਕਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ। ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚ ਆਈ ਹੈ, ਇੱਕ ਅਨੀਸ਼ ਨਿਸ਼ਾ ਹੈਗਾ, ਇਹ ਜਾਂਡਲੇ ਦਾ ਰਹਿਣ ਵਾਲਾ, ਦੋ ਹਜ਼ਾਰ ਗਿਆਰਾਂ ਦਾ ਇਹ ਭਗੌੜਾ ਹੈਗਾ ਤਿੰਨ ਸੌ ਦੋ ਦੇ ਵਿੱਚੋਂ। ਔਰ ਇੱਕ ਪਿੱਛੇ ਜਿਹੇ ਚੌਵੀ ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹ ਵਾਂਟਡ ਸੀਗਾ। ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ, ਹੁਸ਼ਿਆਰਪੁਰ ਏਰੀਏ ਵਿੱਚ ਲੁਕ ਛਿਪ ਕੇ ਰਹਿ ਰਿਹਾ ਸੀਗਾ। ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ। ਔਰ ਤੁਹਾਨੂੰ ਯਾਦ ਹੋਊਗਾ, ਥੋੜ੍ਹੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਇਨੋਵਾ ਗੱਡੀ ਨੂੰ ਅੱਗ ਲਾਈ ਸੀ ਤੇ ਫਾਇਰਿੰਗ ਹੋਈ ਸੀ, ਉਹਦਾ ਇਹ ਮੇਨ ਅਕਿਊਜ਼ਡ ਹੈਗਾ। ਔਰ ਤੀਜਾ ਸਾਹਿਲ ਹੈਗਾ, ਇਹ ਹਮੀਰੇ ਦਾ ਆ, ਇਹਦੇ ਇਹਦਾ ਹੀ ਸਾਥੀ ਆ ਰਾਜਾ ਐਂਡ ਹਮੀਰ ਸਾਹਿਲ, ਦੋਨੋਂ ਹੀ ਉਸ ਕੇਸ 'ਚ ਵੀ ਵਾਂਟਡ ਹੈਗੇ ਆ। ਔਰ ਇੱਕ ਇਹਨਾਂ ਨੇ ਸੁਭਾਨ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ, ਉੱਥੇ ਕਾਫੀ ਵੱਢ ਟੁੱਕ ਹੋਈ ਸੀ, ਉਹ ਕੋਤਵਾਲੀ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੋਨਾਂ ਤੇ। ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ, ਉਹਨਾਂ ਦੀ ਕਾਫੀ ਵੱਢ ਟੁੱਕ ਕੀਤੀ ਸੀਗੀ। ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਣਲੇ ਦਾ ਹੈਗਾ, ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ, ਪਰੰਤੂ ਉੱਥੇ ਹੈਪਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ। ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ।
ਸਰ, ਇਹ ਜਿਹੜਾ
ਮਾਰਨ ਦਾ ਕਾਰਨ ਕੀ ਸੀ? ਮਾਰਨ ਦੇ ਹਿੱਟ ਕਰਨ ਦਾ ਕਾਰਨ ਕੀ ਸੀ?
ਇਹਨਾਂ ਦੇ ਜਿਹੜਾ ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਕਿਉਂ ਅਕਿਊਜ਼ਡ ਹੈ।
ਕੋਈ ਰੰਜਿਸ਼ ਹੋਈ?
ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ ਗਿਆਰਾਂ 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ। ਇਹ ਰੀਜ਼ਨ ਸੀ।
ਸਰ, ਜਿਹੜਾ ਰਾਮ ਜਿਹੜਾ ਰਾਮਾ ਸੀ, ਉਹਨੂੰ ਕੋਈ ਤਾਂ ਇਹਦੇ ਬਾਰੇ ਇਨਫੋਰਮੇਸ਼ਨ?
ਨਹੀਂ, ਹਾਲੇ ਤੱਕ ਉਹਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ। ਹੁਣ ਉਹਨੂੰ ਬੁਲਾਵਾਂਗੇ ਉਹਨੂੰ ਰਾਮੇ ਨੂੰ। ਜੀ, ਇਹ ਵੈਪਨਸ ਹੈਗੇ ਬੱਤੀ ਬੋਰ ਵਾਲੇ ਔਰ ਨਾਲ ਕਾਰ ਕਾਰਤੂਸ ਹੈਗੇ।
ਰਿਕਵਰੀ ਕੀ ਕੀ ਹੈ ਸਰ? ਕਿੰਨੇ ਕਰ ਸਰ?
ਇਹਦੇ ਪੰਜ ਕਾਰਤੂਸ ਹੈਗੇ।
ਗੱਡੀ ਕੀ ਵੀ ਗੱਡੀ ਵੀ ਕੋਈ ਬਰਾਮਦ ਹੋਈ ਇਹਨਾਂ ਦੇ ਨਾਲ?
ਨਹੀਂ, ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ ਉੱਥੇ ਕਿਹਨੇ ਆਉਣਾ ਸੀ, ਇਹਨਾਂ ਨੂੰ ਪਿਕ ਕਰਨਾ ਸੀ, ਉਹਦੀ ਹਾਲੇ ਤਫਤੀਸ਼ ਚੱਲ ਰਹੀ ਹੈਗੀ ਆ, ਇਸ ਕਰਕੇ ਓਨਾ ਹੀ ਮੈਂ ਦੱਸ ਸਕਦਾ ਜਿੰਨਾ ਪੋਸੀਬਲ ਹੈ,
ਔਰ ਵੀ ਕੋਈ ਬੰਦੇ ਨਾਲ ਹੈ ਸਹਿਯੋਗੀ ਇਹਨਾਂ ਦੇ ਨਾਲ?
ਸਰ, ਇਹਨਾਂ ਕੋਲ ਬਰਾਮਦ ਵੀ ਕੁਝ ਹੋਇਆ?
ਪੋਸੀਬਲ। ਹਾਂਜੀ ਹਾਂਜੀ ਪਿਸਟਲ।
ਓਕੇ।
ਸਰ, ਬਲਾਚੌਰ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਦਾਂ ਦੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਜੀ। ਸਰ, ਇਹਦੇ ਲਈ ਕੀ ਹੈਗਾ ਜੀ? ਕੋਈ ਰੈਕੇਟ ਵਗੈਰਾ ਚ ਹੋ ਰਿਹਾ ਕਿ ਆਪਸੀ ਰੰਜਿਸ਼ ਹੈਗੀ ਹੈ?
ਜਿਸ ਤਰ੍ਹਾਂ ਜੋ ਇਸ ਟਾਈਮ ਕੱਲਾ ਬਲਾਚੌਰ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਜੀ ਇੱਕ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਣੇ ਆ, ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ, ਉਹਨੂੰ ਮਾਰੀ ਜਾਂਦੇ ਆ, ਉਹਨੂੰ ਮਾਰੀ ਜਾਂਦੇ ਆ। ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ। ਕੋਈ ਜੇਲ੍ਹਾਂ 'ਚ ਬਣ ਜਾਂਦੇ ਆ, ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ, ਕੁਝ ਵਿਦੇਸ਼ਾਂ 'ਚ ਬੰਦੇ ਬੈਠੇ ਆ, ਬਲਾਚੌਰ ਦੇ ਵੀ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ। ਔਰ ਉਹਨਾਂ ਦੇ ਹੀ ਗਾਂਹ ਇਹ ਕਹਿ ਲਓ ਵੀ ਕਰਿੰਦੇ ਆ ਗਰੁੱਪ ਦੇ ਮੈਂਬਰ ਹੈਗੇ ਆ।
ਰਿਮਾਂਡ ਤੇ ਲੈਣਾ ਸਰ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਪੰਡੋਰਾ ਮਹੱਲਾ, ਜਿੱਥੇ ਅੱਜ ਵਿਸ਼ਵਾਸ ਸੇਵਾ ਸੁਸਾਇਟੀ ਦੇ ਵੱਲੋਂ ਅ, ਠੰਡ ਦੀ ਇੰਨੀ ਠੰਡ ਦੇ ਵਿੱਚ, ਇੰਨੀ ਸਰਦੀ ਦੇ ਵਿੱਚ ਵਿਸ਼ਵਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਪ੍ਰਧਾਨ ਪ੍ਰਵਿੰਦਰ ਬੱਤਰਾ ਜੀ ਦੀ ਰਹਿਨੁਮਾਈ ਦੇ ਹੇਠ ਜਿਹੜਾ ਅ, ਛੋਟੇ ਬੱਚਿਆਂ ਨੂੰ ਜਿਹੜਾ ਗਰਮ ਸਵੈਟਰ, ਕੋਟੀਆਂ ਵੰਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
बोलिए गुरुदेव भगवान की जय। आज विश्वास सेवा सोसाइटी NawanShahr की ओर से सर्दी के मौसम को देखते हुए बच्चों के लिए गरम गरम स्वेटर, क्योंकि बच्चों को भी बहुत ज्यादा ठंड लग रही है, तो सोसाइटी की ओर से जहां अनेक प्रकार के सेवा कार्य, जैसे पिछले हफ्ते डबल बेड के कंबल बांटे गए सोलह से बीस परिवारों को, और प्रत्येक महीने जो राशन की सेवा पिछले दस साल से चल रही है, उसके साथ साथ और भी अनेक प्रकार के सेवा कार्य किए जाते हैं। आज पंडोरा मोहल्ला के पास स्लम एरिया में बच्चों को एक सौ एक स्वेटर, गर्मी की जो सर्दी के कोटी स्वेटर हैं, गर्म कपड़े, वो बांटे जा रहे हैं। आज की सेवा को और आगे बढ़ाने के लिए हमारे बीच में हमारे बहुत ही रिस्पेक्टेड धार्मिक उत्सव कमेटी के प्रधान श्री जे के दत्ता जी पधारे हैं। मैं उनका और उनके सभी साथियों का हार्दिक अभिनंदन करता हूं और इस सेवा कार्य को और आगे कैसे बढ़ाया जाए, वो हमारा मार्ग प्रशस्त करने के लिए हमारे बीच में श्री बहादुर चंद अरोड़ा जी, स्नेही मंदिर के प्रधान विनोद चोपड़ा जी और ड्रीम वर्ल्ड एनजीओ के मेंबर हमारे भाई बत्रा साहब और विंकल चोपड़ा जी और विश्वास सोसाइटी से हमारे वाइस प्रधान कमलजीत चांदला जी और हमारे कैशियर अंकुश निझावन जी और सभी मेंबर इकट्ठे होकर के इस सेवा को निभा रहे हैं। अब मैं निवेदन करूंगा श्री जे के दत्ता जी से, इस सेवा कार्य को और आगे बढ़ाने का रास्ता हमें दिखाएंगे। इनका हार्दिक स्वागत। लो जी।
ਜੈ ਸ਼੍ਰੀ ਰਾਮ। ਵਿਸ਼ਵਾਸ ਸੇਵਾ ਸੁਸਾਇਟੀ ਬਤਰਾ ਜੀ ਦੀ ਅਗਵਾਈ ਵਿੱਚ ਪਿਛਲੇ ਦਸ ਸਾਲ ਤੋਂ ਸੇਵਾ ਦੇ ਕਾਰਜ ਨਵਾਂ ਸ਼ਹਿਰ ਦੇ ਵਿੱਚ ਕਰ ਰਹੀ ਹੈ। ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਧੂਵਾਦ। ਅੱਜ ਦੇ ਇਸ ਸਰਦੀ ਦੇ ਮੌਸਮ ਵਿੱਚ ਬੱਚਿਆਂ ਲਈ ਸਵੈਟਰ, ਕੋਟੀਆਂ, ਗਰਮ ਕੱਪੜੇ ਇਹ ਅੱਜ ਵੰਡੇ ਜਾ ਰਹੇ। ਤਕਰੀਬਨ ਸੌ ਇੱਕ ਸੌ ਇੱਕ ਸਵੈਟਰ ਆ, ਉਹ ਸਾਰੇ ਇਹ ਸਲਮ ਏਰੀਆ ਦੇ ਵਿੱਚ ਬੱਚਿਆਂ ਲਈ ਇਹ ਅੱਜ ਡਿਸਟ੍ਰੀਬਿਊਟ ਕਰਨੇ ਆ। ਇਸ ਤੋਂ ਇਲਾਵਾ ਇਹ ਸੁਸਾਇਟੀ ਹਰ ਮਹੀਨੇ ਰਾਸ਼ਨ ਦਾ ਕਾਰਜ ਕਰਦੀ ਆ ਔਰ ਹੋਰ ਸਮਾਜਿਕ ਸਾਰੇ ਕੰਮ ਅ, ਜਿਸ ਤਰ੍ਹਾਂ ਦੇ ਹੁੰਦੇ ਆ, ਉਹ ਕੀਤੇ ਜਾਂਦੇ ਆ, ਚਾਹੇ ਉਹ ਪਰਿਆਵਰਨ ਨਾਲ ਸੰਬੰਧਿਤ ਹੋਣ, ਚਾਹੇ ਉਹ ਹੋਰ ਸੇਵਾ ਦੇ ਸਾਰੇ ਕਾਰਜ ਹੋਣ। ਇਹਨਾਂ ਨੂੰ ਬਹੁਤ ਬਹੁਤ ਸਾਧੂਵਾਦ। ਇਸੇ ਤਰ੍ਹਾਂ ਇਹ ਕੰਮ ਚੱਲਦਾ ਰਹੇ। ਸਾਡਾ ਤਾਂ ਇਹੀ ਇਹਨਾਂ ਨਾਲ ਇਹਨਾਂ ਨਾਲ ਜੋ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ, ਉਹ ਕਰਾਂਗੇ ਔਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜੋ ਇਸ ਅ, ਸੇਵਾ ਦੇ ਕਾਰਜ ਵਿੱਚ ਲੱਗੇ ਹੋਏ ਨੇ। ਬਹੁਤ ਬਹੁਤ ਸਾਧੂਵਾਦ।
अब मैं अ, निवेदन करूंगा ड्रीम वर्ल्ड एनजीओ विंकल चोपड़ा जी, आ, वो कहाँ चले गए? पर्यावरण को बहुत बढ़ावा देते हैं, पर्यावरण के साथ साथ ये भी सारे काम करते हैं, वो भी अपना संदेश देंगे।
ਵਿਸ਼ਵਾਸ ਸੇਵਾ ਸੁਸਾਇਟੀ NawanShahr, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਸ ਸਾਲ ਤੋਂ ਲਗਾਤਾਰ ਸੇਵਾ ਦੇ ਕੰਮ ਕਰ ਰਹੀ ਹੈ। ਇਸੇ ਕੜੀ ਦੇ ਵਿੱਚ ਅੱਜ ਅ, ਇੱਥੇ ਪੰਡੋਰਾ ਮਹੱਲੇ ਵਿਖੇ ਜਿਹੜਾ ਸਲਮ ਏਰੀਆ ਹੈ, ਉੱਥੇ ਵਿਸ਼ਵਾਸ ਸੇਵਾ ਸੁਸਾਇਟੀ ਵੱਲੋਂ ਅੱਜ ਬੱਚਿਆਂ ਨੂੰ ਸਵੈਟਰ ਅਤੇ ਹੋਰ ਗਰਮ ਕੱਪੜੇ ਵੰਡੇ ਜਾ ਰਹੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਸ ਮੌਕੇ ਤੇ ਜਿੱਦਾਂ ਸਰਦੀ ਬਹੁਤ ਜ਼ਿਆਦਾ ਵੱਧ ਰਹੀ ਹੈ, ਤੁਸੀਂ ਵੀ ਆਪਣੇ ਪੱਧਰ ਤੇ ਆਪਣੇ ਇਲਾਕੇ ਵਿੱਚ ਜਿਹੜਾ ਵੀ ਸਲਮ ਏਰੀਆ ਹੈ, ਉੱਥੇ ਜਾ ਕੇ ਲੋੜਵੰਦਾਂ ਦੀ ਮਦਦ ਗਰਮ ਕੱਪੜੇ, ਗਰਮ ਕੰਬਲ ਵੰਡ ਕੇ ਕਰੋ। ਸਾਡੇ ਵਿੱਚ ਅੱਜ ਐਡਵੋਕੇਟ ਜੇਕੇ ਦੱਤਾ ਜੀ, ਜਿਹੜੇ ਕਿ ਧਾਰਮਿਕ ਉਤਸਵ ਕਮੇਟੀ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਸਨੇਹੀ ਮੰਦਿਰ ਤੋਂ ਵਿਨੋਦ ਚੋਪੜਾ ਜੀ ਵੀ ਪਹੁੰਚੇ ਨੇ, ਇਹ ਵੀ ਸਾਡੇ ਨਾਲ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿੰਦੇ ਨੇ, ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ।
अ, श्री बहादुर चंद्र अरोड़ा जी, समाज सेवक NawanShahr, अ, वो भी अपना इस सेवा कार्य के प्रति संदेश देंगे।
ਜੈ ਸ਼੍ਰੀ ਰਾਮ। ਅੱਜ ਵਿਸ਼ਵਾਸ ਸੇਵਾ ਸੁਸਾਇਟੀ ਜੋ ਕਾਫੀ ਅਰਸੇ ਤੋਂ, ਦਸ ਸਾਲ ਤੋਂ ਸੇਵਾ ਦਾ ਕੰਮ ਕਰ ਰਹੇ ਨੇ ਔਰ ਇਸ ਅਸੀਂ ਇੱਕ ਮਹੀਨੇ ਦੇ ਵਿੱਚ ਪਹਿਲਾਂ ਰਾਸ਼ਨ ਦੀ ਸੇਵਾ ਕੀਤੀ, ਉਸ ਤੋਂ ਬਾਅਦ ਬਤਰਾ ਜੀ ਸਾਡੇ ਜੋ ਪ੍ਰਧਾਨ ਨੇ, ਉਸ ਤੋਂ ਬਾਅਦ ਅਸੀਂ ਕੰਬਲਾਂ ਦੀ ਸੇਵਾ ਕੀਤੀ। ਅੱਜ ਜੋ ਅਸੀਂ ਅੱਜ ਛੋਟੇ ਬੱਚਿਆਂ ਦੇ ਸਵੈਟਰ ਦਾ ਜੋ ਅੱਜ ਇਹ ਯੋਗਦਾਨ ਦੇ ਰਹੇ ਹਾਂ ਔਰ ਮੈਂ ਬਤਰਾ ਜੀ ਦਾ ਔਰ ਇਸ ਸਾਰੀ ਆਪਣੀ ਟੀਮ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਬੱਤਰਾ ਜੀ ਜੋ ਸਾਨੂੰ ਹੁਕਮ ਕਰਦੇ ਆ, ਅਸੀਂ ਉਹਨਾਂ ਦੀ ਹੁਕਮ ਦੀ ਪਾਲਣਾ ਕਰਾਂਗੇ ਔਰ ਸਦਾ ਹੀ ਇਹਨਾਂ ਦਾ ਸਾਥ ਦਿੰਦੇ ਰਵਾਂਗੇ। ਇੰਨਾ ਹੀ ਕਹਿੰਦਾ ਹੈ, ਜੈ ਸ਼੍ਰੀ ਰਾਮ।
जय श्री राम। अ, सभी का बहुत बहुत धन्यवाद। अब बच्चों को उनके साइज के मुताबिक जो है कपड़े वो बांटे जाएंगे। अ, सभी मेंबरों से निवेदन है कि मैं साइज आपको पकड़ाता जाऊंगा, आप आगे बांटते जाना।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।